ਧਿਆਨ ਰੱਖੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸਾਧ ਸੰਗਤ ਨੂੰ ਚੋਲਾ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ। ਤਿੰਨ ਤਰੀਕ ਨੂੰ ਹਰ ਸਾਲ ਦੇ ਵਾਂਗ ਜਿਹੜਾ ਕਾਦੀਆਂ ਸ਼ਹਿਰ ਚੋਂ ਸੰਗ ਨਿਕਲਦਾ ਹੈ, ਉਹਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ, ਬਹੁਤ ਬਹੁਤ ਮੁਬਾਰਕਾਂ ਹੋਣ।
ਫੜੋ ਫੜੋ ਫੜੋ।
ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਦਿਨ ਬੜਾ ਹੀ ਭਾਗਾਂ ਵਾਲਾ ਹੈ, ਭਾਗਾਂ ਭਰਿਆ ਹੈ। ਗੁਰੂ ਨਾਨਕ ਸੱਚਾ ਪਾਤਸ਼ਾਹ ਨੂੰ ਸਾਰੀਆਂ ਸਿੰਘ ਸੰਗਤਾਂ ਯਾਦ ਕਰਦੀਆਂ ਨੇ। ਗੁਰੂ ਮਹਾਰਾਜ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ ਕਹਿੰਦੇ ਕਿ ਗੁਰੂ ਨਾਨਕ ਪਾਤਸ਼ਾਹ ਜੀ, ਮੇਰੇ ਮਨ ਦੀ ਆਸ ਪੂਰੀ ਹੋ ਜਾਵੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਕਿਰਪਾ ਕਰੋ, ਵੀਰ ਦੀ ਭਾਵਨਾ ਅਰਦਾਸ ਬੇਨਤੀ ਮਨਜ਼ੂਰ ਕਰੋ। ਗੁਰੂ ਨਾਨਕ ਪਾਤਸ਼ਾਹ ਜੀ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਚੱਲਦਾ ਨਾ, ਉਹ ਆਪ ਜਾਣਦੇ ਹੋ, ਕਿਰਪਾ ਕਰ ਦਿਓ, ਚੜ੍ਹਦੀ ਕਲਾ ਬਖਸ਼ ਦਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਧੀਆ ਤਰੀਕੇ ਨਾਲ ਆਪ ਜੀ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਜੇ ਨਹੀਂ ਪ੍ਰਸਾਦਾ ਛਕਣਾ ਤੇ ਵਾਹਿਗੁਰੂ ਜੀ ਵਧੀਆ ਕੜਾਹ ਬਣਾਇਆ ਹੋਇਆ, ਕਿਉਂਕਿ ਬਰਸਾਤ ਹੋਵੇ ਤੇ ਇਹੋ ਜਿਹਾ ਕੋਈ ਛਕਣ ਨੂੰ ਜੀ ਕਰਦਾ।
ਵਾਹਿਗੁਰੂ
ਕੜਾਹ ਵੀ ਬਣਿਆ ਜੇ।
ਵਾਹਿਗੁਰੂ ਜੀ ਕੀ ਫਤਿਹ।
ਕਰਕੇ ਚੈਨਲਾਂ ਦੇ ਉੱਤੇ ਦਿਖਾ ਦੇਣੀ ਹੈ।
ਹਰੀਨ ਤੇ ਸਵਪਨ ਦੇ ਨਾਮ ਤੋਂ, ਹਰੀਨ ਤੇ ਸਵਪਨ ਦੇ ਨਾਮ ਤੋਂ ਕਿ ਪੰਜਾਹ ਲੱਖ ਲੰਬੜੇ ਸੰਗ ਦੀ ਯਾਤਰਾ ਕਰਦੇ ਹੋਏ ਭੈਣ ਜੀ ਮਾਇਆ ਅਰਦਾਸ ਕਰਾਉਂਦੇ ਨੇ ਕਿ ਬਾਬਾ ਨਾਨਕ ਦਾ ਸੰਗ ਖੰਡਿਆਲਾ ਸਾਨੀ ਤੋਂ ਡੇਰੇ ਸਾਹਿਬ ਤੱਕ ਸੰਗਤਾਂ ਜਾਂਦੀਆਂ ਨੇ। ਇਹ ਪੰਜਾਬ ਦੀਆਂ ਬਹੁਤ ਹੀ ਵੱਡੀਆਂ ਖੁਸ਼ੀਆਂ, ਬਹੁਤ ਹੀ ਵੱਡੀਆਂ ਹਾਜ਼ਰੀਆਂ ਬਾਬਾ ਜੀ ਤੁਹਾਡੇ ਦਰਬਾਰ ਵਿੱਚ ਹਾਜ਼ਰੀ ਲੱਗਦੇ ਨੇ। ਤੇਰੇ ਹੱਥ ਉੱਤੇ ਨਾਨਕ ਨੇ ਲੁੱਟ ਹੈ ਮਚਾਈ, ਕਿਸੇ ਮਾਲਕਾਂ ਦੇ ਕੋਲ ਆ ਕੇ ਸੁਖ ਦੀ ਲਗਾਈ।
ਉਹ ਦੋ ਨੂੰ ਉਹ ਵੇਚੋ।
ਲਾਇਸੈਂਸ ਰਾਸ਼ੀ ਜੀ ਲਾਇਸੈਂਸ ਸਾਊਂਡ ਬਹੁਤ ਪਿਆਰਾ ਸਾਊਂਡ ਮੇਰੇ ਬੰਦੇ ਚੱਲ ਰਿਹਾ। ਉਧਰ ਬੌਬੀ ਦਾ ਵਿਆਹ ਹੋ ਗਿਆ। ਮੇਰੇ ਬਾਬਾ ਜੀ ਕਰੋ ਕਿਰਪਾ, ਹਾਜ਼ਰੀਆਂ ਪ੍ਰਵਾਨ ਹੋ ਜਾਣ, ਕਿਰਪਾ ਜੇ ਖਜ਼ਾਨੇ ਆਏ ਦਾ ਖਜ਼ਾਨਾ ਪੱਥਰ ਗੁਰੂ ਨਾਨਕ ਵਾਸਤੇ। ਬਾਬਾ ਕਰੋ ਕਿਰਪਾ, ਹਾਜ਼ਰੀਆਂ ਪ੍ਰਵਾਨ ਹੋਣ, ਜੇ ਖਜ਼ਾਨੇ ਆਏ।
ਲਓ ਵੀ ਮਿੱਤਰੋ, ਆਹ ਵੇਖੋ, ਦੋ ਹੋਰ ਚਾਹੀਦੇ ਆ।
ਇਹ ਗਰਮ ਗਰਮ ਪਕੌੜੇ ਦੀ ਸੇਵਾ ਵਾਸਤੇ ਲਾਏ ਗਏ ਨੇ। ਇਹ ਸੰਗਤ ਨੂੰ ਆ ਕੇ ਆ ਕੇ ਛਕ ਕੇ ਜਾਣ। ਔਰ ਇਹ ਗਰਮ ਗਰਮ ਪਕੌੜੇ, ਬ੍ਰੈਡ ਵਾਲੇ ਪਕੌੜੇ, ਗਰਮ ਗਰਮ ਆ ਜਾਓ, ਗਰਮ ਗਰਮ ਪਕੌੜੇ ਬ੍ਰੈਡ ਵਾਲੇ।
ਹਾਂਜੀ, ਪਰਮਾਤਮਾ ਪਹਿਲੀ ਵਾਰੀ ਲੰਗਰ ਲਾਉਣ ਲੱਗੇ ਹਾਂ, ਸਾਰੀਆਂ ਮੇਰੀਆਂ ਮਨੋਕਾਮਨਾ ਪੂਰੀਆਂ ਕਰੀ, ਹੋਈਆਂ ਗਲਤੀਆਂ ਦੀ ਮਾਫੀ ਦੇਈਂ ਪਰਮਾਤਮਾ, ਚੜ੍ਹਦੀ ਕਲਾ 'ਚ ਰੱਖੀ ਸਦਾ।
ਸਾਰਿਆਂ ਨੂੰ ਮੇਰੇ ਵੱਲੋਂ ਸੰਗ ਦੀ ਲੱਖ ਲੱਖ ਗੁਰੂ ਮਹਾਰਾਜ ਦੇ ਵੱਲੋਂ ਦੀ ਵਧਾਈ। ਇਹ ਆਪਾਂ ਨਾ ਕਿੰਨੂਆਂ ਦਾ ਲੰਗਰ ਲਾਉਣ ਲੱਗੇ ਹਾਂ। ਸਾਡੇ ਭਰਾ ਦੀ ਸ਼ੁਭ ਕਾਮਨਾ ਸੀ ਕਿ ਮੇਰੀ ਆਸਾਂ ਮੁਰਾਦਾਂ ਨੂੰ ਪੂਰਿਆ ਹੋਵੇ ਤੇ ਪ੍ਰਭੂ ਗੁਰੂ ਮਹਾਰਾਜ ਬਰਕਤਾਂ ਪਾਉਣ। ਸਾਰਿਆਂ ਨੂੰ ਲੱਖ ਲੱਖ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੰਗ ਦੇ ਮਸਲੇ ਦੇ ਵਿੱਚ ਅੱਜ ਦੁੱਧ ਦਾ ਲੰਗਰ ਲੈ ਕੇ ਪਿੰਡ ਕਰਨਾਮੇ ਤੋਂ ਆਏ ਆ। ਮਹਾਰਾਜ, ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਹੋ ਗਿਆ ਵਾ, ਸੰਗਤ ਵੀ ਬਹੁਤ ਹੁੰਮ ਹੁਮਾ ਕੇ ਪਹੁੰਚੀ ਆ। ਮਹਾਰਾਜ ਕਿਰਪਾ ਕਰਨ, ਥੋੜ੍ਹਾ ਜਿਹਾ ਦਿਨ ਲੱਗੇ ਤੇ ਸੰਗਤ ਦਰਸ਼ਨ ਚੰਗੀ ਤਰ੍ਹਾਂ ਹੋ ਸਕਣ। ਅਸੀਂ ਦੁੱਧ ਦਾ ਲੰਗਰ ਲੈ ਕੇ ਪਹੁੰਚੇ ਆ। ਮਹਾਰਾਜ ਚੜ੍ਹਦੀਆਂ ਕਲਾ ਰੱਖੇ।
ਇਹ ਸਾਡਾ ਸਿੱਖ ਪਰਿਵਾਰ ਦੀ ਚੈਰੀਟੇਬਲ। ਵਾਹਿਗੁਰੂ ਵਾਹਿਗੁਰੂ।
ਅਸੀਂ ਸਿੱਖ ਪਰਿਵਾਰ ਦੇ ਚੈਰੀਟੇਬਲ ਦੇ ਬੱਚੇ ਹਾਂ, ਸਫਾਈ ਵਾਸਤੇ ਇੱਧਰ ਕਾਦੀਆਂ ਤੇ ਆਏ ਹਾਂ। ਬਾਕੀ ਬ- ਬਾਬੇ ਦੀ ਸੇਵਾ ਕਰ ਰਹੇ ਹਾਂ ਸਭੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਸਾਰੀ ਟੀਮ ਇੱਥੇ ਪਹੁੰਚੀ ਹੈ, ਸਿੱਖ ਪਰਿਵਾਰ ਚੈਰੀਟੇਬਲ ਟਰਸਟ, ਜੋ ਕਿ ਸਾਨੂੰ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਨੂੰ ਸੇਵਾ ਮਿਲੀ ਆ ਅਤੇ ਆਪਾਂ ਇੱਥੇ ਸਾਡੀ ਸਾਰੀ ਅਕੈਡਮੀ ਇੱਥੇ ਪਹੁੰਚੀ ਹੈ ਸਿੱਖ ਪਰਿਵਾਰ ਦੀ, ਜੋ ਕਿ ਸਾਡੀ ਅਕੈਡਮੀ ਚੱਲਦੀ ਹੈ ਇੱਥੇ ਬਟਾਲਾ ਵਿੱਚ, ਕਰਤਾ ਜੋ ਕਿ ਸਾਡੇ ਜੋਗਿੰਦਰ ਸਿੰਘ ਜੀ ਨੇ। ਅਤੇ ਇੱਥੇ ਆਪਾਂ ਸਾਰੇ ਬੱਚੇ ਜਿੰਨੇ ਵੀ ਹੈਗੇ ਆ, ਸਾਰੇ ਸੇਵਾ 'ਤੇ ਲੱਗੇ ਹੋਏ ਨੇ। ਤੁਸੀਂ ਵੇਖ ਹੀ ਸਕਦੇ ਹੋ, ਇੱਥੇ ਸਾਰੇ ਸਾਡੇ ਬੱਚੇ ਲੱਗੇ ਨੇ ਸੇਵਾ 'ਤੇ। ਅਤੇ ਬਸ ਮੈਂ ਇਹੀ ਕਹਿਣਾ ਚਾਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕੇ ਖਾਦੇ ਬੜੇ ਸੁਲੱਖਣੀ, ਲੰਗਰ ਖਾਤਰ ਜੀ ਖਾਧਣ ਖਾਦੇ ਬੜੇ ਸੁਲੱਖਣੇ। ਇਸ ਅੰਸਾ ਖਾਤਰ ਜੀ ਧੱਕੇ ਖਾਦੇ ਬੜੇ ਸੁਲੱਖਣੀ, ਇਸ ਹੰਸਾ ਖਾਤਰ ਜੀ ਧੱਕੇ ਖਾਦੇ ਬੜੇ ਸੁਲੱਖਣੀ। ਰੋਈ ਸਤਿਗੁਰ ਦੇ ਅੱਗੇ ਮੇਰੀ ਗੋਦ ਦਾਤਿਆ ਸਖਣੀ, ਰੋਈ ਸਤਿਗੁਰ ਦੇ ਅੱਗੇ ਮੇਰੀ ਗੋਦ ਦਾਤਿਆ ਸਖਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਚੋਲਾ ਸਾਹਿਬ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈ ਹੋਵੇ। ਬੜੇ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਬੜੇ ਚਾਅ ਮਲਹਾਰ ਦੇ ਨਾਲ ਸੇਵਾ ਕਰ ਰਹੀਆਂ ਸੰਗਤਾਂ ਦੀ, ਤੇ ਸੰਗਤਾਂ ਦੇ ਸਹਿਯੋਗ ਨਾਲ ਬੜੇ ਵਧੀਆ ਢੰਗ ਦੇ ਨਾਲ ਹਰ ਕਿਸਮ ਦਾ ਲੰਗਰ, ਗੁਰੂ ਕੇ ਲੰਗਰ, ਇੱਥੇ ਫਿਰ ਆਈਸਕ੍ਰੀਮ ਦੇ ਲੰਗਰ, ਪਕੌੜਿਆਂ ਦੇ ਲੰਗਰ ਛਕਦੀਆਂ ਸੰਗਤਾਂ, ਹਰ ਗੁਰੂ ਜਸ ਕਰਦੀਆਂ ਕਰਦੀਆਂ ਸੰਗਤਾਂ ਦਰਸ਼ਨਾਂ ਨੂੰ ਵੱਧ ਰਹੀਆਂ ਹਨ। ਵਾਹ, ਸਰਬੱਤ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਅੱਗੇ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ। ਅੱਛਾ, ਚੋਲਾ ਸਾਹਿਬ ਜਾਂਦੇ ਹੋਏ ਸਾਰੀ ਸਾਧ ਸੰਗਤ ਨੂੰ ਮੇਰੇ ਵੱਲੋਂ ਸਤਿ ਸਤਿ ਸ੍ਰੀ ਅਕਾਲ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਏ ਜੀ ਇਸ ਵੇਲੇ ਦੀ।
ਜੈਕਾਰਾ ਲਾ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗ ਤੇ ਮੇਲੇ ਤੇ ਆਪ ਸਭ ਨੂੰ ਹੀ ਲੱਖ ਲੱਖ ਵਧਾਈ ਦਿੱਤੀ ਜਾਂਦੀ ਹੈ ਔਰ ਜੋ ਸੰਗਤਾਂ ਨੇ ਤਿਲ ਫੁੱਲ ਰੱਖ ਕੇ ਮੱਥਾ ਟੇਕਿਆ ਹੈ, ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ, ਕਾਦੀਆਂ ਇਲਾਕਾ ਨਿਵਾਸੀਆਂ ਨੂੰ ਸੰਗ ਦੀ ਬਹੁਤ ਬਹੁਤ ਵਧਾਈਆਂ ਹੋਣ। ਮਹਾਰਾਜ ਇਸ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖੱਡੇ ਨਾਲ ਤਿੱਖੀ ਏ। ਥੋੜੀ ਤੇ ਗੀਤ ਗੁਰੂ ਨਾਨਕ ਦੀ ਸਿੱਖੀਆ, ਉਹ ਨਾਲ ਪਤਨੀ ਦੇ ਖੱਡੇ ਨਾਲ ਤਿੱਖੀਏ। ਉਹ ਜੱਗ ਦਾ ਕਪਾਲ ਵਿੱਚ ਖੂਨ ਦਾ ਬਹਾਰਾ, ਜੱਗ ਦਾ ਕਮਾਲ ਵਿੱਚ ਖੂਨ।
ਨਾਨਕ ਪਾਤਸ਼ਾਹ ਜੱਗ ਨੂੰ ਤਾਰ ਦਿੱਤਾ। ਉਹ ਸਾਡੀਆਂ ਭੈਣਾਂ ਨੂੰ ਮਿਹਨਤ ਮੈਂ ਸਮਝ ਵਿੱਚ ਪਾਤਸ਼ਾਹ ਮੁਰਾਦਾਂ ਪੂਰੀਆਂ ਕਰਨੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਲਵਿੰਦਰ ਸਿੰਘ ਭਾਟੀਆ, ਭਾਟੀਆ ਪਰਿਵਾਰ ਵੱਲੋਂ ਸਾਰੀ ਸਾਧ ਸੰਗਤ ਨੂੰ, ਜੋ ਕਿ ਹੁਸ਼ਿਆਰਪੁਰ ਢਡਿਆਲਾ ਖੈ ਸੈਣੀਆਂ ਤੋਂ ਢਡਿਆਲਾ ਸੈਣੀਆਂ ਤੋਂ ਸੰਗ ਚੋਲਾ ਸਾਹਿਬ ਦੇ ਦਰਸ਼ਨ ਲਈ ਜਾ ਰਿਹਾ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ ਕਹਿੰਦਾ ਹਾਂ ਤੇ ਆਸ ਕਰਦਾ ਹਾਂ ਉਹਨਾਂ ਦੀ ਯਾਤਰਾ ਸਫਲ ਰਹੇ ਤੇ ਸਾਰੀ ਸਾਧ ਸੰਗਤ ਦੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੋਲੋ ਖੋਲੋ ਖੋਲੋ, ਸਾਰੇ ਖੋਲੋ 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 ਖੋਲੋ।
ਫੜ ਲਓ, ਫੜ ਲਓ, ਖੋਲੋ ਸਾਰੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜੋ ਤੁਸੀਂ ਦੇਖ ਰਹੇ ਜੇ ਸੰਗ ਚੋਲਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਬੰਧਿਤ ਜੋ ਸੰਗ ਨਿਕਲਦਾ ਹੈ, ਸੰਗਤ ਆਉਂਦੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਵੱਲੋਂ, ਉਹ ਬੜੀ ਹੁੰਮ ਹੁਮਾ ਕੇ ਸੰਗਤਾਂ ਸੰਗਤਾਂ ਦੀ ਇੰਨੀ ਸ਼ਰਧਾ ਤੁਸੀਂ ਵੇਖ ਰਹੇ ਹੋ, ਮਤਲਬ ਜੋ ਇਕੱਠ ਹੈ, ਮਤਲਬ ਇਸ ਤੋਂ ਪਤਾ ਹੁੰਦਾ ਹੈ ਵੀ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਮਤਲਬ ਜੋ ਸੰਗ ਦੇ ਵਿੱਚ ਸੰਗਤ ਚੱਲ ਰਹੀ, ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਚੱਲ ਰਹੀ ਹੈ। ਤਰ੍ਹਾਂ ਤਰ੍ਹਾਂ ਦੇ ਲੰਗਰ ਲਗਾਏ ਗਏ ਹਨ, ਸ਼ਰਧਾ ਦੇ ਅਨੁਸਾਰ ਜੋ ਵੀ ਸੰਗ-